ਦੋਸਤੋ, ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਕਿ ਜੋ ਫੇਸਬੁੱਕ ਪੇਜ ਤੁਸੀਂ ਚਲਾ ਰਹੇ ਹੋ ਜਾਂ ਜਿਸ ਤੇ ਤੁਸੀਂ ਕੰਮ ਕਰ ਰਹੇ ਹੋ ਉਸ ਤੇ ਤੁਹਾਨੂੰ ਪੈਸੇ ਬਣਨਗੇ ਜਾਂ ਨਹੀਂ? ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਵੀਰ ਭੈਣ ਆਪਣਾ ਫੇਸਬੁੱਕ ਪੇਜ ਚਲਾ ਰਹੇ ਨੇ ਤੇ ਉਹਨਾਂ ਦੇ ਵਧੀਆ ਫੋਲੋਅਰ ਵੀ ਨੇ ਤੇ ਉਹਨਾਂ ਦੀ ਰੀਲ ਜਾਂ ਵੀਡੀਓ ਤੇ ਵਧੀਆ ਵਿਊ ਵੀ ਆ ਰਹੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਆਪਣੇ ਫੇਸਬੁੱਕ ਤੇ ਪੈਸੇ ਬਣਾ ਪਾਉਣਗੇ ਜਾਂ ਨਹੀਂ, ਜਾਂ ਫਿਰ ਉਹਨਾਂ ਨੂੰ ਪੈਸੇ ਕਿਵੇਂ ਬਣਨਗੇ, ਜਾਂ ਫਿਰ ਸਭ ਤੋਂ ਵੱਡੀ ਦਿੱਕਤ ਇਹ ਆਉਂਦੀ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦਾ ਪੇਜ ਮੋਨੋਟਾਈਜ਼ ਹੋਵੇਗਾ ਜਾਂ ਨਹੀਂ। ਸੋ ਆਓ ਇਸ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਇਹੀ ਜਾਣਕਾਰੀ ਦੇਣੀ ਹੈ ਕਿ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਆਪਣੇ ਪੇਜ ਦੀ ਪੂਰੀ ਡਿਟੇਲ ਕਿ ਤੁਹਾਨੂੰ ਪੈਸੇ ਬਣਨਗੇ ਜਾਂ ਨਹੀਂ, ਜਾਂ ਫਿਰ ਤੁਹਾਡਾ ਪੇਜ ਮੋਨੋਟਾਈਜ਼ ਹੋਵੇਗਾ ਜਾਂ ਨਹੀਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ। ਸੋ ਆਖਿਰ ਕੀ ਹੈ ਤਰੀਕਾ, ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਕਿ ਜਿਹੜੇ ਪੇਜ ਤੇ ਤੁਸੀਂ ਕੰਮ ਕਰਦੇ ਹੋ ਕਿ ਉਸ ਤੇ ਤੁਸੀਂ ਪੈਸੇ ਬਣਾ ਪਾਓਗੇ ਜਾਂ ਨਹੀਂ? ਸੋ ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਪੇਜ ਓਪਨ ਕਰ ਲੈਣਾ। ਸੋ ਪੇਜ ਓਪਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤੁਹਾਡੇ ਪੇਜ ਦੇ ਪ੍ਰੋਫਾਈਲ ਵਾਲਾ ਆਈਕਨ ਦਿਖਾਈ ਦੇਵੇਗਾ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਤਿੰਨ ਬਿੰਦੀਆਂ ਬਣੀਆਂ ਹੋਈਆਂ ਦਿਖਾਈ ਦੇਣਗੀਆਂ, ਤੁਸੀਂ ਇਹਨਾਂ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਹਨਾਂ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਇੱਕ ਪੇਜ ਸਟੇਟਸ ਵਾਲਾ ਆਪਸ਼ਨ ਦਿਖਾਈ ਦੇਵੇਗਾ। ਜੇਕਰ ਤੁਹਾਡੇ ਪ੍ਰੋਫਾਈਲ ਤੋਂ ਪੇਜ ਬਣਿਆ ਹੋਇਆ ਹੈ ਤਾਂ ਤੁਹਾਨੂੰ ਇੱਥੇ ਪ੍ਰੋਫਾਈਲ ਸਟੇਟਸ ਵਾਲਾ ਆਪਸ਼ਨ ਦਿਖਾਈ ਦੇਵੇਗਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਆਪਣੇ ਪੇਜ ਤੇ ਧਿਆਨ ਇੱਕ ਵਾਰ ਜ਼ਰੂਰ ਦੇਣਾ ਹੈ, ਜੇਕਰ ਤੁਸੀਂ ਇਹ ਪਤਾ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਤੁਹਾਡੇ ਪੇਜ ਤੇ ਪੈਸੇ ਬਣਨਗੇ ਜਾਂ ਨਹੀਂ। ਸੋ ਸਭ ਤੋਂ ਪਹਿਲੀ ਚੀਜ਼ ਜੋ ਤੁਸੀਂ ਇੱਥੇ ਚੈੱਕ ਕਰਨੀ ਹੈ, ਤੁਸੀਂ ਦੇਖਣਾ ਹੈ ਕਿ ਜੋ ਤੁਹਾਡੇ ਪੇਜ ਦੇ ਪ੍ਰੋਫਾਈਲ ਵਾਲਾ ਆਈਕਨ ਹੈ ਉਸ ਦੇ ਥੱਲੇ ਗ੍ਰੀਨ ਟਿਕ ਹੋਣੀ ਚਾਹੀਦੀ ਹੈ। ਸੋ ਜੇਕਰ ਤੁਹਾਡੇ ਪੇਜ ਦੇ ਥੱਲੇ ਗ੍ਰੀਨ ਟਿਕ ਨਹੀਂ ਤਾਂ ਤੁਸੀਂ ਆਪਣੇ ਪੇਜ ਤੋਂ ਪੈਸੇ ਨਹੀਂ ਬਣਾ ਸਕਦੇ। ਸੋ ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਕਮਿਊਨਿਟੀ ਸਟੈਂਡਰਡਸ ਵਾਇਓਲੇਸ਼ਨ ਦਾ ਇੱਕ ਆਪਸ਼ਨ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਲਿਖਿਆ ਹੋਇਆ ਹੈ good news, no violation to show. So ਇੱਥੇ ਕੋਈ ਵੀ ਵਾਇਓਲੇਸ਼ਨ ਪੇਜ ਤੇ ਦਿਖਾਈ ਨਹੀਂ ਦੇ ਰਹੀ। ਸੋ ਜੇਕਰ ਤੁਹਾਡੇ ਪੇਜ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵਾਇਓਲੇਸ਼ਨ ਦਿਖਾਈ ਦੇ ਰਹੀ ਹੈ ਤਾਂ ਪਹਿਲਾਂ ਤੁਹਾਨੂੰ ਉਸ ਨੂੰ ਠੀਕ ਕਰਨਾ ਪਵੇਗਾ ਤੇ ਉਸ ਤੋਂ ਬਾਅਦ ਹੀ ਤੁਸੀਂ ਆਪਣੇ ਪੇਜ ਤੋਂ ਪੈਸੇ ਬਣਾ ਸਕਦੇ ਹੋ। ਸੋ ਉਸ ਤੋਂ ਬਾਅਦ ਜੋ ਅਗਲੀ ਚੀਜ਼ ਤੁਸੀਂ ਦੇਖਣੀ ਹੈ, ਇੱਥੇ ਥੱਲੇ ਤੁਸੀਂ ਦੇਖ ਸਕਦੇ ਹੋ ਰੈਕਮੈਂਡੇਸ਼ਨ ਲਿਖਿਆ ਹੋਇਆ ਹੈ ਤੇ ਉਸ ਦੇ ਥੱਲੇ ਐਕਟਿਵ ਲਿਖਿਆ ਹੋਇਆ ਹੈ। ਸੋ ਤੁਸੀਂ ਇਸ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜੋ ਇਹ ਪੇਜ ਹੈ ਇਹ ਰੈਕਮੈਂਡੇਬਲ ਦੇ ਵਿੱਚ ਹੈ। ਸੋ ਤੁਹਾਡਾ ਪੇਜ ਵੀ ਰੈਕਮੈਂਡੇਬਲ ਦੇ ਵਿੱਚ ਹੋਣਾ ਚਾਹੀਦਾ ਹੈ ਜੇ ਤੁਸੀਂ ਪੇਜ ਤੋਂ ਪੈਸੇ ਬਣਾਉਣਾ ਚਾਹੁੰਦੇ ਹੋ। ਸੋ ਉਸ ਤੋਂ ਬਾਅਦ ਫਿਰ ਤੁਸੀਂ ਬੈਕ ਆ ਜਾਣਾ ਹੈ। ਸੋ ਇੱਥੇ ਇੱਕ ਆਪਸ਼ਨ ਤੁਸੀਂ ਦੇਖ ਸਕਦੇ ਹੋ ਮੋਨੋਟਾਈਜੇਸ਼ਨ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਇਹੋ ਜਿਹਾ ਪੇਜ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਣਾ ਹੈ। ਸੋ ਇਸ ਉੱਪਰ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ you are not eligible to earn yet. So ਜੇਕਰ ਤੁਹਾਡੇ ਪੇਜ ਤੇ ਵੀ ਐਸੇ ਤਰ੍ਹਾਂ ਲਿਖਿਆ ਹੋਇਆ ਹੈ ਤਾਂ ਤੁਸੀਂ ਆਪਣੇ ਪੇਜ ਤੋਂ ਪੈਸੇ ਨਹੀਂ ਬਣਾ ਸਕਦੇ। ਸੋ ਇਸ ਦਾ ਮਤਲਬ ਕੀ ਹੈ ਕਿ ਫੇਸਬੁੱਕ ਨੇ ਅਜੇ ਤੱਕ ਤੁਹਾਨੂੰ ਕੋਈ ਵੀ ਮੋਨੋਟਾਈਜੇਸ਼ਨ ਵਾਲਾ ਟੂਲ ਨਹੀਂ ਦਿੱਤਾ। ਸੋ ਤੁਸੀਂ ਚੈੱਕ ਕਿਵੇਂ ਕਰਨਾ ਹੈ ਕਿ ਤੁਹਾਨੂੰ ਕੋਈ ਮੋਨੋਟਾਈਜੇਸ਼ਨ ਵਾਲਾ ਟੂਲ ਮਿਲਿਆ ਹੋਇਆ ਜਾਂ ਨਹੀਂ, ਤਾਂ ਤੁਸੀਂ ਥੱਲੇ ਦੇਖ ਸਕਦੇ ਹੋ see what tool are available, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ।
ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤੁਹਾਡੇ ਸਾਰੇ ਹੀ ਟੂਲ ਦਿਖਾਈ ਦੇ ਦੇਣਗੇ, ਜਿਵੇਂ ਕਿ partnership ad, star, ads on reel, bonus, instream ad ਤੇ ਸਬਸਕ੍ਰਿਪਸ਼ਨ ਵਾਲਾ। ਸੋ ਜਦੋਂ ਤੱਕ ਤੁਹਾਨੂੰ ਇਹਨਾਂ ਚੋਂ ਕੋਈ ਟੂਲ ਨਹੀਂ ਮਿਲਦਾ ਤਾਂ ਉਦੋਂ ਤੱਕ ਤੁਹਾਡੇ ਇੱਥੇ ਇਹੀ ਕੁਝ ਲਿਖਿਆ ਹੋਇਆ ਦਿਖਾਈ ਦੇਵੇਗਾ। ਸੋ ਜਦੋਂ ਵੀ ਤੁਹਾਨੂੰ ਇਹਨਾਂ ਟੂਲਾਂ ਦੇ ਵਿੱਚੋਂ ਕੋਈ ਟੂਲ ਮਿਲ ਜਾਂਦਾ ਹੈ ਤਾਂ ਇੱਕ ਸੈਟਅਪ ਦਾ ਆਪਸ਼ਨ ਆ ਜਾਂਦਾ ਹੈ, ਤੁਸੀਂ ਉਸ ਉੱਪਰ ਕਲਿੱਕ ਕਰਕੇ ਉਸ ਦਾ ਸੈਟਅਪ ਕਰ ਲੈਣਾ ਹੈ। ਸੋ ਉਸ ਤੋਂ ਬਾਅਦ ਜਿਵੇਂ ਕਿ ਆਪਾਂ ਬੈਕ ਚਲੇ ਜਾਂਦੇ ਹਾਂ, ਤੁਸੀਂ ਇੱਥੇ ਦੇਖ ਸਕਦੇ ਹੋ you are not eligible to earn yet ਲਿਖਿਆ ਹੋਇਆ ਹੈ। ਸੋ ਜਦੋਂ ਤੁਸੀਂ ਟੂਲ ਦਾ ਸੈਟਅਪ ਕਰ ਲੈਂਦੇ ਹੋ ਤਾਂ ਇੱਥੇ ਤੁਹਾਨੂੰ you are eligible to earn money ਲਿਖਿਆ ਹੋਇਆ ਸ਼ੋ ਹੋ ਜਾਵੇਗਾ, ਜਿਸ ਤੋਂ ਬਾਅਦ ਤੁਸੀਂ ਆਪਣੇ ਪੇਜ ਤੇ ਪੈਸੇ ਬਣਾਉਣ ਲੱਗ ਜਾਵੋਗੇ। ਸੋ ਇਸ ਤਰੀਕੇ ਦੇ ਨਾਲ ਤੁਸੀਂ ਪਤਾ ਕਰ ਸਕਦੇ ਹੋ ਕਿ ਜੋ ਪੇਜ ਤੇ ਤੁਸੀਂ ਕੰਮ ਕਰ ਰਹੇ ਹੋ ਕਿ ਤੁਸੀਂ ਉਸ ਤੋਂ ਪੈਸੇ ਬਣਾ ਪਾਓਗੇ ਜਾਂ ਨਹੀਂ। ਪਰ ਇਹ ਸਭ ਠੀਕ ਹੋਣ ਦੇ ਬਾਵਜੂਦ ਵੀ ਬਹੁਤ ਸਾਰੇ ਵੀਰ ਜਾਂ ਭੈਣਾਂ ਇਹੋ ਜਿਹੇ ਨੇ ਜੋ ਆਪਣੇ ਪੇਜ ਤੋਂ ਇੱਕ ਵੀ ਰੁਪਈਆ ਨਹੀਂ ਬਣਾ ਪਾਉਂਦੇ, ਕਿਉਂਕਿ ਉਹ ਆਪਣੇ ਪੇਜ ਤੇ ਕੁਝ ਇਹੋ ਜਿਹੀਆਂ ਗਲਤੀਆਂ ਕਰ ਦਿੰਦੇ ਨੇ ਜਿਨ੍ਹਾਂ ਕਰਕੇ ਉਹਨਾਂ ਨੂੰ ਇੱਕ ਵੀ ਰੁਪਈਆ ਨਹੀਂ ਬਣਦਾ। ਸੋ ਆਖਰ ਕੀ ਤੁਹਾਡੇ ਪੇਜ ਤੇ ਗਲਤੀਆਂ ਕੀਤੀਆਂ ਹੋਈਆਂ? ਸੋ ਇਸ ਦੇ ਲਈ ਤੁਸੀਂ ਆਪਣੇ ਪੇਜ ਦਾ ਮੇਰੇ ਕੋਲੋਂ ਚੈੱਕਅਪ ਕਰਵਾ ਸਕਦੇ ਹੋ। ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰਿਓ, ਮੈਂ ਉੱਥੇ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਵਾਂਗਾ। ਸੋ ਜੇਕਰ ਤੁਸੀਂ ਇਸ ਤੋਂ ਇਲਾਵਾ ਇਹ ਦੇਖਣਾ ਚਾਹੁੰਦੇ ਹੋ ਕਿ ਕੌਣ-ਕੌਣ ਫੇਸਬੁੱਕ ਤੋਂ ਪੈਸੇ ਕਮਾ ਸਕਦਾ ਹੈ, ਤਾਂ ਇਸ ਦੀ ਇੱਕ ਵੀਡੀਓ ਬਣਾ ਕੇ ਮੈਂ ਆਪਣੇ ਇਸੇ ਫੇਸਬੁੱਕ ਪੇਜ ਉੱਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਉਸ ਨੂੰ ਜਾ ਕੇ ਦੇਖ ਸਕਦੇ ਹੋ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਇਸੇ ਤਰ੍ਹਾਂ ਦੀ ਜਾਣਕਾਰੀ ਦੇ ਲਈ ਜੇਕਰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ ਯੂਟਿਊਬ ਚੈਨਲ ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।